ਕਣਕਾਂ ਦਾ ਨੁਕਸਾਨ ਹੋਇਆ ਇੱਕ ਤਾਂ ਕਣਕ ਦਾ ਨੁਕਸਾਨ ਹੋਇਆ ਜੋ ਅੱਗ ਲੱਗੀ ਔਰ ਕਣਕ ਪੱਕੀ ਪਕਾਈ ਫਸਲ ਜਿਹੜੀ ਜ਼ਿਮੀਦਾਰ ਦੀ ਆ ਉਹ ਸੜ ਗਈ ਐਨ ਮੌਕੇ ਦੇ ਉੱਤੇ ਸਾਰੀ 6 ਮਹੀਨਿਆਂ ਦੀ ਕੀਤੀ ਹੋਈ ਉਹਦੀ ਮਿਹਨਤ ਜਿਹੜੀ ਉਹ ਖੰਝਲ ਖਵਾਰੀ ਹੋ ਗਈ ਔਰ ਦੂਸਰਾ ਕਾਰਨ ਹੋਇਆ ਕਿ ਕੁਝ ਹਿੱਸਾ ਪੰਜਾਬ ਦੇ ਵਿੱਚ ਗੜੇਮਾਰੀ ਵੀ ਹੋਈ ਬੇਮੌਸਮੀ ਬਾਰਿਸ਼ ਪਈ ਔਰ ਉਹਦੇ ਕਰਕੇ ਵੀ ਬਹੁਤ ਭਾਰੀ ਨੁਕਸਾਨ ਹੋਇਆ ਤੇ ਉਹ ਵੀ ਫਸਲ ਜਿਹੜੀ ਆ ਤਬਾਹ ਹੋ ਗਈ ਮੰਡੀਆਂ ਚ ਪਈ ਕਣਕ ਵੀ ਜਿਵੇਂ ਕਿ ਪਵਾਨੀਗੜ੍ਹ ਏਰੀਆ ਦੇ ਵਿੱਚ ਸੰਗਰੂਰ ਇਲਾਕੇ ਦੇ ਵਿੱਚ بارش ਪਈ ਗੜੇ ਪਏ ਮੰਡੀਆਂ ਚ ਪਈ ਕਣਕ ਦਾ ਵੀ ਨੁਕਸਾਨ ਆ ਇਸ ਵਕਤ ਅਸੀਂ ਖੜੇ ਆ ਮੇਰਾ ਆਪਣਾ ਹਲਕਾ ਹੈ ਪੁਲਾਥਲਕੇ ਦਾ ਤਲਵਾੜਾ ਪਿੰਡ ਆ ਜੀ ਆ ਸਾਰੇ ਸਤਕਾਰਯੋਗ ਸੱਜਣ ਤੁਸੀਂ ਦੇਖ ਸਕਦੇ ਹੋ ਪਤਵੰਤੇ ਸੱਜਣ ਨੇ ਸਾਰੇ ਜੱਟ ਜ਼ਿਮੀਂਦਾਰ ਕਿਸਾਨ ਨੇ ਔਰ ਇਹ ਅਸੀਂ ਤਲਵਾੜੇ ਪੁਲਾਥਲਕੇ ਦੇ ਪਿੰਡ ਚ ਖੜੇ ਆ ਇੱਥੇ ਵੀ ਤੁਸੀਂ ਨਿਗਾਹ ਮਾਰੋਗੇ ਮੈਂ ਕਰਨ ਨੂੰ ਬੇਨਤੀ ਕਰੂੰਗਾ ਕਿ ਅਗਰੇ ਪਿੱਛੇ ਨਿਗਾਹ ਮਾਰਿਓ ਲਗਭਗ ਕੋਈ ਅ ਕੋਈ 35 40 ਏਕੜ ਤਾਂ ਜਿਹੜਾ ਹੈਗਾ ਵਾ ਸਿੱਧਾ-ਸਿੱਧਾ ਕਣਕ ਦੀ ਫਸਲ ਸੜ ਗਈ ਅੱਗ ਲੱਗਣ ਕਰਕੇ ਤੇ ਕੋਈ ਲਗਭਗ 1.5 200 ਕਿੱਲਾ ਜਿਹੜਾ ਹੈਗਾ ਵਾ ਉਹ ਨਾੜ ਜਿਹੜਾ ਹੈਗਾ ਸੀਗਾ ਉਹ ਵੀ ਸੜ ਕੇ ਸੁਆਹ ਹੋ ਗਿਆ ਤੁਹਾਨੂੰ ਪਤਾ ਕਿ ਜਿਹੜੇ ਜ਼ਿਮੀਂਦਾਰ ਤਬਕਾ ਉਹ ਤੂੜੀ ਵੀ ਬਣਾਉਂਦਾ ਆਪਣੇ ਫਸਲਾਂ ਪਸ਼ੂਆਂ ਦੇ ਵਾਸਤੇ ਔਰ ਅੱਜ ਕੱਲ ਤੂੜੀ ਜਿਹੜੀ ਉਹ ਕਾਫੀ ਮਹਿੰਗੀ ਹੈ ਸੋ ਇਹ ਇੱਕ ਸਿਰਫ ਨਮੂਨੇ ਦੇ ਤੌਰ ਤੇ ਤੁਹਾਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ ਹੁਣ ਇਹ ਸਾਰੀ ਅੱਗ ਲੱਗੀ ਨੂੰ ਤੇ ਕਣਕ ਸੜੀ ਨੂੰ ਸਾਰੇ ਪੰਜਾਬ ਦੇ ਵਿੱਚ ਆਲਮੋਸਟ ਕੋਈ तकरीबन तकरीबन ਸਮਝ ਲਓ ਕੋਈ 2 ਹਫਤੇ ਦੇ ਕਰੀਬ ਹੋ ਚੱਲੇ ਨੇ ਲੇਕਿਨ ਅਫਸੋਸ ਨਾਲ ਕਿ ਪੰਜਾਬ ਸਰਕਾਰ ਨੇ ਜਿਹੜਾ ਤੁਰੰਤ ਸਪੈਸ਼ਲ ਗਿਰਦਾਵਰੀ ਆਰਡਰ ਕਰਕੇ ਤੇ ਮੁਆਵਜ਼ਾ ਦੀ ਅਸੈਸਮੈਂਟ ਕਰਨੀ ਹੁੰਦੀ ਅੱਜ ਤੱਕ ਉਹ ਵੀ ਚੰਗੀ ਤਰ੍ਹਾਂ ਨਹੀਂ ਹੋਈ ਇਹ ਪਿੰਡ ਤਾਂ ਤਲਵਾੜਾ ਵਾ ਲੇਕਿਨ ਇਹਦਾ ਰਕਬਾ ਖਸਣ ਪਿੰਡ ਦੇ ਨਾਲ ਲੱਗਦਾ ਸਾਰਾ ਤੇ ਮੈਂ ਰਿਪੀਟਿਡਲੀ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰ ਰਿਹਾ ਵਾਂ ਮੈਂ ਦੁਬਾਰਾ ਵੀ ਗੱਲ ਕਰਾਂਗੇ ਸਾਡੇ ਜਿਹੜੇ ਇੱਥੇ ਕਨਸਰਨਡ ਇਸਟੇਮੈਂਟ ਆ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ ਲੇਕਿਨ ਹਲੇ ਤੱਕ ਕੀ ਹੋਇਆ ਕਿ ਇੱਥੇ ਪਟਵਾਰੀ ਨੇ ਪਹੁੰਚ ਕੇ ਜਾਂ ਕਾਨੂੰਗਿਆਂ ਨੇ ਜਾਂ ਰੈਵਨਿਊ ਆਫੀਸ਼ਰਸ ਨੇ ਇਹਨਾਂ ਦੀ ਪੂਰੀ ਆਨਕੈ ਅਸੈਸਮੈਂਟ ਕਰਕੇ ਕਿ ਕਿਹਦੀ ਫਸਲ ਦਾ ਨੁਕਸਾਨ ਹੋਇਆ ਉਹ ਕੋ ਮੁਆਵਜ਼ਾ ਨਹੀਂ ਲਾਇਆ ਗਿਆ ਵੈਸੇ ਤਾਂ ਸੂਲਨ ਸਾਰੇ ਪੰਜਾਬ ਦੇ ਵਿੱਚ ਅੱਜਕੱਲ ਕੀ ਹੈ ਟੈਕਨੋਲੋਜੀ ਬਦਲ ਚੁੱਕੀ ਆ ਸੈਟਲਾਈਟ ਮੈਪਿੰਗ ਹੋਣੀ ਚਾਹੀਦੀ ਆ ਉੱਪਰ ਸੈਟਲਾਈਟ ਤੇ ਰਾਹੀਂ ਤੁਸੀਂ ਸਾਰੇ ਪੰਜਾਬ ਦੀ ਕੁੱਲ ਕਿੰਨੇ ਰਕਬਾ ਜਿਹੜਾ ਸੜਿਆ ਕਣਕ ਦਾ ਉਹਦਾ ਤੁਸੀਂ ਅੰਦਾਜ਼ਾ ਲਾ ਸਕਦੇ ਆ ਔਰ ਤੁਸੀਂ ਜਲਦੀ ਮੁਆਵਜ਼ਾ ਦੇ ਸਕਦੇ ਹੁਣ ਕਣਕ ਜਦੋਂ ਸੜਦੀ ਆ ਕਿਸੇ ਦੀ ਇੱਕ ਕਿੱਲਾ ਸਮਝ ਲਓ 60 70000 ਰੁਪਏ ਦਾ ਉਹਦਾ ਮਾਲੀ ਨੁਕਸਾਨ ਹੋ ਜਾ ਇਸ ਪਿੰਡ ਵਿੱਚ ਜਿਆਦਾ ਜ਼ਿਕਰ ਜੋ ਗੱਲ ਇਹਨਾਂ ਨੇ ਦੱਸੀ ਸਾਰੇ ਮੇਰੇ ਵੀਰਾਂ ਨੇ ਕਿ ਇੱਕ ਗੁਰਚਰਨ ਸਿੰਘ ਉਹ ਇਸ ਪਿੰਡ ਦੇ ਰਹਿਣ ਵਾਲੇ ਨੇ ਉਹਨਾਂ ਨੇ ਲਗਭਗ ਕਿੰਨੇ ਏਕੜ ਲਈ ਜੀ ਠੇਕੇ ਦੇ 12 ਕਿੱਲੇ 12 ਕਿੱਲੇ ਉਹਨਾਂ ਦੀ ਕੜਕ ਜਿਹੜੀ ਠੇਕੇ ਦੇ ਲਈ ਸੀਗੀ ਉਹ ਕੰਪਲੀਟ ਸੜ ਗਈ ਆ ਇਸੇ ਤਰ੍ਹਾਂ ਹੀ ਦੂਸਰੇ ਪਿੰਡ ਤੋਂ ਨੰਬਰਦਾਰ ਗੁਰਬੀਰ ਸਿੰਘ ਆ ਥੋੜੇ ਦੂਰੋਂ ਆਉਂਦੇ ਨੇ ਉਹਨਾਂ ਦਾ ਪਿੰਡ ਹੈਗਾ ਗਡਾਣੀ ਉਹ ਸਾਰੇ ਸਾਡੇ ਹਲਕੇ ਦੇ ਵਿੱਚ ਜ਼ਮੀਨ ਲੈਂਦੇ ਨੇ ਠੇਕੇ ਤੇ ਉਹਦੀ ਕੋਈ ਲਗਭਗ ਇੰਨੀ 10-12 ਕਿੱਲੇ ਉਹਦੀ ਸੜ ਗਈ ਇਹਦਾ ਮਤਲਬ ਇਹਨਾਂ ਦਾ ਡਬਲ ਲਾਸ ਹੋਇਆ ਠੇਕੇ ਤੇ ਜਿਹੜੀ ਜ਼ਮੀਨ ਲੈਂਦੇ ਨੇ ਇੱਕ ਤਾਂ ਇਹਨਾਂ ਨੇ ਜਿਹੜਾ ਮਾਲਕ ਨੂੰ ਪੈਸੇ ਦੇਣੇ ਸੀਗੇ ਤੇ ਇੱਕ ਇਹਨਾਂ ਦੀ ਖੜੀ ਫਸਲ ਜਿਹੜੀ ਉਹ ਨੁਕਸਾਨ ਹੋ ਗਿਆ ਲੇਕਿਨ ਅੱਜ ਤੱਕ ਕੋਈ ਪਰਪਾਈ ਕੋਈ ਗੱਲਬਾਤ ਇਹਦੇ ਤੇ ਜ਼ਿਕਰ ਖਲੇ ਹੋਇਆ ਨਹੀਂਗਾ ਮੈਨੂੰ ਯਾਦ ਆ ਕਿ ਸਰਕਾਰ ਜਦੋਂ ਜਦੋਂ ਪਹਿਲਾਂ ਖਰਾਬਾ ਹੋਇਆ ਅੱਜ ਤੋਂ ਅ ਪਿਛਲੇ 2-3 ਸਾਲ ਤੋਂ ਲਗਾਤਾਰ ਖਰਾਬਾ ਤਾਂ ਹੁੰਦਾ ਹੀ ਆ ਕਦੀ ਬੇਮੌਸਮੀ ਬਾਰਿਸ਼ ਨਾਲ ਕਦੀ ਝੋਨਾ ਖਰਾਬ ਹੋ ਗਿਆ ਕਦੀ ਕਪਾਹ ਖਰਾਬ ਹੋ ਗਈ ਤਾਂ ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਆਣ ਕੇ ਕਿਹਾ ਕਿ ਜੀ ਮੈਂ ਇੱਕ ਇੱਕ ਪਾਈ ਦਾ ਹਿਸਾਬ ਦਵਾਂਗਾ ਇੱਕ ਇੱਕ ਪਾਈ ਮਤਲਬ ਕਿ ਮੁਰਗੀ ਦੇ ਵੀ ਪੈਸੇ ਦਵਾਂਗਾ ਬੱਕਰੀ ਦੇ ਵੀ ਦਵਾਂਗਾ ਫਲਾਣੇ ਦੇ ਵੀ ਦਵਾਂਗਾ ਲੇਕਿਨ ਮਗਰਲੀਆਂ ਫਸਲਾਂ ਦਾ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਇਹ ਅੱਜ ਇੱਥੇ ਖੜ ਕੇ ਤੁਹਾਡ ਨਾਲ ਗੱਲ ਕਰਨ ਦਾ ਮਕਸਦ ਸਿਰਫ ਇਹ ਆ ਕਿ ਅਸੀਂ ਸਰਕਾਰਾਂ ਕਾਦ ਲਈ ਬਣਾਉਨੇ ਆ ਅਸੀਂ ਸਰਕਾਰਾਂ ਕੋਈ ਇਹਨਾਂ ਨੂੰ ਹੈਲੀਕਾਪਟਰਾਂ 'ਤੇ ਚੜਨ ਲਈ ਕੋਈ ਆਯਾਸ਼ੀ ਕਰਨ ਲਈ ਗਨਮੈਨ ਲੈਣ ਲਈ ਇਸ ਕਰਕੇ ਤਾਂ ਨਹੀਂ ਨਾ ਬਣਾਉਂਦੇ ਅਸੀਂ ਸਰਕਾਰ ਬਣਾਉਂਦੇ ਆ ਤਾਂ ਕਿ ਜਿਹੜੇ ਲੋਕਾਂ ਦੇ ਕੰਮ ਨੇ ਜਾਇਜ਼ ਗੱਲਾਂ ਨੇ ਉਹਦਾ ਤੁਰੰਤ ਮਸਲੇ ਜਿਹੜੇ ਇਹਨਾਂ ਨੂੰ ਹੱਲ ਕੀਤੇ ਜਾਣ ਪਰ ਅੱਜ 2 ਹਫ਼ਤੇ ਬੀਤਣ ਤੋਂ ਬਾਅਦ ਜੇ ਹਲੇ ਸਪੈਸ਼ਲ ਗਰਦਾਵਰੀ ਤੱਕ ਨਹੀਂ ਪਹੁੰਚੀ ਗਵਰਨਮੈਂਟ ਤੇ ਫਿਰ ਮੁਰਗੀ ਬੱਕਰੀ ਵਗੈਰਾ ਦਾ ਮੁਆਵਜ਼ਾ ਕੌਣ ਦੇਊਗਾ ਮੈਂ ਸਾਰੇ ਦੇਸ਼ ਦਾ ਕਾਂਗਰਸ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਹਾਂ ਮੇਰਾ ਹੈ ਨੈਤਿਕ ਜ਼ਿੰਮੇਵਾਰੀ ਆ ਕਿ ਸਾਰੇ ਪੰਜਾਬ ਦੇ ਕਿਸਾਨਾਂ ਦੀ ਮੈਂ ਗੱਲ ਉਠਾਵਾਂ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਉਹ ਤਾਂ ਅਰਸੇ ਤੋਂ ਹੋ ਰਹੀ ਆ ਆਪਾਂ ਨੂੰ ਸਭ ਨੂੰ ਪਤਾ ਵਾ ਆ ਹੁਣੇ ਮੈਂ ਕੱਲ ਪਰਸੋ ਤੁਹਾਡੇ ਨਾਲ ਗੱਲ ਕੀਤੀ ਸੀ ਦੱਸਿਆ ਸੀ ਤੁਹਾਨੂੰ ਕਿ ਕਿਵੇਂ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਤਕਰੀਬਨ ਕਿ ਜਿਹੜੀ ਕਣਕ ਹੈਗੀ ਆ ਇਹਦਾ ਅੱਜ ਮਿਨੀਮਮ ਸਪੋਰਟ ਪ੍ਰਾਈਸ ਕਿੰਨੀ ਆ 2425 ਰੁਪਏ ਕੁਇੰਟਲ ਤੇ ਸ਼ਾਇਦ ਤੁਹਾਨੂੰ ਵੀ ਨਹੀਂ ਸਾਰਿਆਂ ਨੂੰ ਪਤਾ ਹੋਊਗਾ ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ ਕਾਰਪੋਰੇਟ Amazon ਵਰਗੀਆਂ ਤੇ Flipkart ਵਰਗੀਆਂ ਆਪਣੀ ਕਣਕ ਨੂੰ ਪੈਕਿੰਗ ਕਰਕੇ ਉਹਦੀ ਬ੍ਰਾਂਡਿੰਗ ਕਰਕੇ ਤੁਹਾਨੂੰ ਪਤਾ ਨਹੀਂਗਾ ਕਿ ਇਹ 10000 ਰੁਪਏ ਕਿਵਿੰਟਲ ਨੂੰ ਕਣਕ ਪੰਜਾਬ ਦੇ ਵਿੱਚ ਹੀ ਲੋਕੀ ਖਰੀਦ ਰਹੇ ਨੇ ਜਿਹੜੇ ਰਿਟੇਲਰ ਨੇ ਜਿਹੜੇ ਕੰਜ਼ਿਊਮਰ ਨੇ ਸ਼ਹਿਰਾਂ ਚ ਜਿਹੜਾ ਲੋਕ ਰਹਿੰਦੇ ਨੇ ਔਰ ਜੇ ਉਹਨੂੰ ਆਰਗੈਨਿਕ ਦਾ ਬ੍ਰਾਂਡ ਦੇ ਦੇਣ ਤੇ ਫਿਰ ਤਾਂ ਉਹ ਮੈਨੂੰ ਲੱਗਦਾ ਜਾ ਕੇ ਪੈਂਦੀ ਆ ਤਕਰੀਬਨ ਤਕਰੀਬਨ 200 ਰੁਪਏ ਕਿਲੋ ਸਮਝ ਗਏ ਸਾਨੂੰ ਮਿਲ ਰਿਹਾ ਕਿਸਾਨਾਂ ਨੂੰ 24 ਰੁਪਏ 25 ਪੈਸੇ ਕਿਲੋ ਤੇ ਇਹ ਕੰਪਨੀਆਂ ਲਫਾਫਿਆਂ ਚ ਪਾ ਕੇ ਠੱਪਾ ਲਾ ਕੇ ਥੋੜਾ ਸਾਫ ਸਫਾਈ ਕਰਕੇ ਤੇ ਇਹ ਉਹ 4 6 8 ਗੁਣਾ ਸਾਢੇ ਤੋਂ ਕੀਮਤ ਆਦੀ ਆ ਪੰਜਾਬ ਦੇ ਕਿਸਾਨ ਦੀ ਇਸ ਵਕਤ ਦੇਸ਼ ਦੇ ਕਿਸਾਨ ਦੇ ਹਾਲਾਤ ਨੇ ਕਾਰਪੋਰੇਟ ਕਰਾਣੇ ਕਿਵੇਂ ਐਕਸਪਲੋਇਟ ਕਰਦੇ ਅੱਜ ਦਾ ਮੁੱਦਾ ਮੇਰਾ ਚਾਹੇ ਉਹ ਨਹੀਂ ਸੀਗਾ ਪਰ ਫਿਰ ਵੀ ਐਜੂਕੇਟ ਕਰਨਾ ਜਿਹੜੀ ਗੱਲ ਸਾਡੀ ਨੌਲੇਜ ਚ ਆਉਂਦੀ ਆ ਜਿਹੜੀ ਗੱਲ ਆਪਾਂ ਮਾਰਕੀਟ ਚ ਦੇਖਦੇ ਆਂ ਔਰ ਜਿਹੜੀ ਗਵਰਨਮੈਂਟਾਂ ਕਹਿੰਦੀਆਂ ਜੀ ਅਸੀਂ ਮਿਨਿਮਮ ਸਪੋਰਟ ਪ੍ਰਾਈਸ ਇਸ ਕਰਕੇ ਘੱਟ ਰੱਖਦੇ ਆਂ ਤਾਂ ਕਿ ਦੇਸ਼ ਦਾ 140 ਕਰੋੜ ਜਿਹੜਾ ਜਨਤਾ ਉਹਨਾਂ ਨੂੰ ਅਨਾਜ ਸਸਤਾ ਮਿਲੇ ਅਨਾਜ ਸਸਤਾ ਤਾਂ ਤੁਸੀਂ ਗਵਰਨਮੈਂਟ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਦੇ ਰਾਹੀਂ ਦੇ ਰਹੇ ਹੋ 2 ਰੁਪਏ ਨੂੰ ਆਟਾ ਦਾਲ ਜਾਂ 2 ਰੁਪਏ ਜਾਂ 4 ਰੁਪਏ ਕਿਲੋ ਤੁਸੀਂ ਦੇ ਰਹੇ ਹੋ ਤਾਂ ਲਗਭਗ ਆਪੇ ਹੀ ਸਰਕਾਰ ਕਹਿੰਦੀ ਕਿ ਅਸੀਂ 70 80% ਲੋਕਾਂ ਨੂੰ ਘੱਟ ਰੇਟ ਦੇ ਉੱਤੇ ਅਨਾਜ ਗਰੀਬਾਂ ਨੂੰ ਦੇ ਰਹੇ ਹਾਂ ਪਰ ਜਿਹੜਾ ਅਨਾਜ ਸ਼ਹਿਰਾਂ ਦੇ ਵਿੱਚ ਜਿਹੜੇ ਜਿਹੜੀ ਮਿਡਲ ਕਲਾਸ ਕਹेलो ਜਾਂ ਅਮੀਰ ਆਦਮੀ ਕਹेलो ਉਹਨਾਂ ਨੂੰ ਉਹਨਾਂ ਨੂੰ ਤਾਂ ਅਨਾਜ ਮਿਲ ਰਿਹਾ ਹੈਗਾ ਵਾ ਜਾ ਕੇ 100 ਰੁਪਏ ਕਿਲੋ 150 ਰੁਪਏ ਕਿਲੋ ਵੀ ਖਰੀਦੇ ਨੇ 200 ਰੁਪਏ ਕਿਲੋ ਵੀ ਆਰਗੈਨਿਕ ਖਰੀਦੇ ਨੇ ਤੇ ਅਗਰ ਉਹਨਾਂ ਦੇ ਵਿੱਚ ਕਪੈਸਿਟੀ ਆ ਇੰਨੇ ਪੈਸੇ ਖਰੀਦ ਪੈਸੇ ਦੇ ਕੇ ਰੋਜ਼ ਰੋਟੀ ਬਣਾਉਣ ਦੀ ਖਰੀਦਦੰਦੀ ਤੇ ਫਿਰ ਆ ਜਿਹੜਾ ਸਾਡਾ ਤਬਕਾ ਕਿਸਾਨ ਤਬਕਾ ਇਹਨਾਂ ਨੂੰ ਇਹਨਾਂ ਦੀ ਫਸਲ ਦਾ ਜਾਇਜ਼ ਭਾਅ ਕਿਉਂ ਨਹੀਂ ਮਿਲਦਾ ਔਰ ਉਹ ਦਿਨ ਵੀ ਮੈਂ ਜ਼ਿਕਰ ਕੀਤਾ ਸੀਗਾ ਸਾਡੀਆਂ ਸਰਕਾਰਾਂ ਫੇਲ ਨੇ ਮਾਰਕੀਟਿੰਗ ਮੈਨੂੰ ਯਾਦ ਆ ਜਦੋਂ ਮੈਂ ਛੋਟਾ ਸੀਗਾ ਇਰਾਨ ਤੋਂ ਟਰੱਕ ਆਏ ਸੀ ਇਹ ਕੰਡੀਸ਼ਨ ਮੇਰੇ ਖਿਆਲ ਤੁਸੀਂ ਵੀ ਸਾਰਿਆਂ ਨੇ ਸਿਚੁਏਸ਼ਨ ਦੇਖਿਆ ਹੋਣਾ ਪੁਰਾਣੇ ਬੰਦਿਆਂ ਨੇ ਆ ਆਲੂ ਸਾਡਾ ਇਰਾਨ ਗਿਆ ਸੀਗਾ ਤੋਂ ਪੰਜਾਬ ਸਰਕਾਰ ਅਗਰ ਕੋਸ਼ਿਸ਼ ਕਰੇ ਸਾਡਾ ਗੰਨਾ ਸਾਡਾ ਆਲੂ ਸਾਡੀ ਕਣਕ ਸਾਡਾ ਝੋਨਾ ਸਾਡੀਆਂ ਹੋਰ ਜਿਹੜੀਆਂ ਜਿਹੜੀਆਂ ਖੇਤੀ ਦੀਆਂ ਪ੍ਰੋਡਿਊਸ ਆ ਉਹਨਾਂ ਨੂੰ ਅਸੀਂ ਬਹੁਤ ਦੂਰ ਦਰਾਡੇ ਜਿਹੜੇ ਜਿਹੜੇ ਦੇਸ਼ਾਂ ਕੋ ਅਨਾਜ ਨਹੀਂ ਗਾ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਇੱਥੋਂ 2.5 ਘੰਟੇ ਦੀ ਉਡਾਨ ਤੇ ਮਿਡਲ ਈਸਟ ਹੈ ਜਿਹੜੇ ਖਾੜੀ ਦੇ ਦੇਸ਼ ਆਪਾਂ ਕਹਿੰਦੇ ਆ ਸਾਊਦੀ ਅਰੇਬੀਆ ਔਰ ਯੂਏਏ ਦੇ ਦੇਸ਼ ਤੇ ਆ ਹੋਰ ਜਿੰਨੇ ਦੇਸ਼ ਨੇ ਤੁਸੀਂ ਦੇਖਦੇ ਹੋ ਜਿੱਥੇ ਅਨਾਜ ਨਹੀਂ ਗਾ ਰੇਤਾ ਹੀ ਰੇਤਾ ਵਾ ਅਸੀਂ ਉੱਥੇ ਦੇਖ ਸਕਦੇ ਪਰ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਪਾਕਿਸਤਾਨ ਨਾਲ ਬਾਰਡਰ ਅਗਰ ਸਾਡਾ ਖੁੱਲ ਜੇ ਤੇ ਅਗਲਾ ਰਕਬਾ ਰੂਸ ਤੱਕ ਬਹੁਤ ਠੰਡਾ ਵਾ ਇੱਥੇ ਕੋ ਅਨਾਜ ਨਹੀਂ ਹੁੰਦਾ ਇਹ ਸਾਰੇ ਅਨਾਜ ਕੋਈ ਅਫਰੀਕਾ ਤੋਂ ਮੰਗਵਾਉਂਦਾ ਵਾ ਕੋਈ ਲੈਟਿਨ ਅਮਰੀਕਾ ਬ੍ਰਾਜ਼ੀਲ ਅਰਜنٹੀਨਾ ਤੋਂ ਅਨਾਜ ਉਹਨਾਂ ਨੂੰ ਦਿੱਤਾ ਜਾ ਰਿਹਾ ਤੇ ਜਦ ਕਿ ਪੰਜਾਬ ਉਹਨਾਂ ਦੇ ਮੁੱਢ ਬੈਠਾ ਵਾ ਲੇਕਿਨ ਸਾਡੀਆਂ ਸਰਕਾਰਾਂ ਨੇ ਨਾ ਕਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹਨਾਂ ਦੀ ਕੋਈ ਮਾਰਕੀਟ ਲੱਭੀਏ ਇਹਨਾਂ ਨੂੰ ਵਾਜਬ ਭਾਅ ਦੀਏ ਮੇਰਾ ਇਹ ਮੰਨਣਾ ਵਾ ਕਿ ਅੱਜ ਜੇ ਪਾਕਿਸਤਾਨ ਨਾਲ ਬਾਰਡਰ ਖੁੱਲ ਜਾ ਸਾਡਾ ਪਾਕਿਸਤਾਨ ਤੋਂ ਹੀ ਸਾਡੀ ਫਸਲ ਜਿਹੜੀ ਆ ਲਗਭਗ ਡਬਲ ਰੇਟ ਦੇ ਉੱਤੇ ਵਿਕਣਾ ਸ਼ੁਰੂ ਹੋ ਸਕਦੀ ਸੋ ਮੈਂ ਵੀਰੋ ਮੇਰੇ ਭਰਾਓ ਭੈਣੋ ਜਿੱਥੇ ਵੀ ਤੁਸੀਂ ਬੈਠੇ ਹੋ ਇੱਕ ਵਾਰ ਉਹਨਾਂ ਤੇ ਵੀ ਧਿਆਨ ਮਾਰੋ ਜਿਹੜੇ ਦੇਸ਼ ਨੂੰ ਪਾਲਦੇ ਨੇ ਆ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਇਸ ਲਈ ਜਾਣਾ ਪੈ ਰਿਹਾ ਵਾ ਕਿਉਂਕਿ ਇੱਥੇ ਜ਼ਮੀਨ ਤੋਂ ਆਮਦਨ ਹੌਲੀ-ਹੌਲੀ ਜ਼ਮੀਨਾਂ ਦੀ ਡਿਵੀਜ਼ਨ ਹੋ ਕੇ ਘਟ ਗਈ ਇਹ ਕਰਜ਼ਈ ਹੋ ਗਏ ਇਹਨਾਂ ਦੇ ਘਰਾ ਦੇ ਹਾਲਾਤ ਖਰਾਬ ਹੋ ਗਏ ਤੇ ਫਿਰ ਰਾਹ ਲੱਭਿਆ ਸਾਡੇ ਬੱਚਾ ਨੇ ਵਿਦੇਸ਼ਾਂ ਨੂੰ ਜਾਣ ਦਾ ਔਰ ਹੁਣ ਤੁਸੀਂ ਦੇਖ ਰਹੇ ਵਿਦੇਸ਼ਾਂ ਦੇ ਦਰਵਾਜ਼ੇ ਵੀ ਬੰਦ ਹੋ ਰਹੇ ਨੇ ਕੈਨੇਡਾ ਔਰ ਅਮਰੀਕਾ ਆਸਟ੍ਰੇਲੀਆ ਉਹ ਸਾਰੇ ਹੌਲੀ-ਹੌਲੀ ਸ਼ਟਡਾਊਨ ਕਰ ਰਹੇ ਨੇ ਇੱਥੇ ਹੀ ਸਾਨੂੰ ਕੋਈ ਹੱਲ ਲੱਭਣਾ ਪਊਗਾ ਜ਼ਮੀਨਾਂ ਬਹੁਤ ਉਪਜਾਊ ਨੇ ਸਾਡੀਆਂ ਕੋਈ ਕਸਰ ਨਹੀਂ ਹੈ ਪਾਣੀ ਚਾਏ ਚਾਏ ਪਾਣੀ ਅਸੀਂ ਜ਼ਮੀਨ ਥੱਲੇ ਲੜਾ ਕੱਢਦੇ ਆ ਹਾਲਾਂਕਿ ਅਸੀਂ ਬਿਆਸ ਦਰਿਆ ਦੇ ਬੇਟ ਇਲਾਕੇ ਵਿੱਚ ਗਿਨੇ ਜਾਂਦੇ ਇਥੋਂ ਬਿਆਸ ਦਰਿਆ ਜਿਹੜਾ ਕਰੋ ਫਰਾਈਟ ਤੇ ਆ ਉਹ ਲਗਭਗ ਤੁਸੀਂ ਲਾ ਲਓ ਕੋਈ 10 12 ਕਿਲੋਮੀਟਰ ਤੇ ਸਾਡਾ ਦਰਿਆ ਵਾ ਇਥੋਂ ਸਾਡਾ ਵਾਟਰ ਲੈਵਲ ਬਾਕੀ ਪੰਜਾਬ ਨਾਲੋਂ ਬੈਟਰ ਆ ਪਰ ਫਿਰ ਵੀ ਪਾਣੀ ਸਾਡੇ ਕੋਲ ਸਾਧਨ ਆ ਮੌਸਮ ਸਾਡਾ ਬਹੁਤ ਅੱਛਾ ਵਾ ਜ਼ਮੀਨ ਦੀ ਜਿਹੜੀ ਕਿਸਮ ਆ ਇੱਥੇ ਕਿ ਹਰ ਇੱਕ ਚੀਜ਼ ਪੈਦਾ ਹੋ ਸਕਦੀ ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਮਾਰ ਖਾਂਦੇ ਆ from ਪਾਲਿਸੀ ਮੇਕਿੰਗ ਜਿਹੜਾ ਗਵਰਨਮੈਂਟ ਦਾ ਫਰਜ਼ ਆ ਇਹ ਆਪਣਾ ਕੰਮ ਪੂਰਾ ਕਰਦੇ ਨੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਜਿਹੜਾ ਚਿਹਰੇ ਮੋਰੇ ਕਿਰਤ ਕਰਨ ਵਾਲੇ ਬੰਦੇ ਨੇ ਨਾਮ ਜੱਫਣ ਵਾਲੇ ਬੰਦੇ ਨੇ ਇਹਨਾਂ ਨੇ ਕਦੇ ਜ਼ਿੰਦਗੀ 'ਚ ਕੋਈ ਕਸਰ ਨਹੀਂ ਛੱਡੀ ਲੇਕਿਨ ਸਾਡੀਆਂ ਸਰਕਾਰਾਂ ਸਾਨੂੰ ਲਿਟ ਡਾਊਨ ਕਰਦੀਆਂ ਨੇ ਜਿੰਨਾ ਸਾਡਾ ਬਣਦਾ ਜੋ ਮਿਹਨਤ ਦਾ ਤੇ ਜੋ ਸਾਡੀ ਇਮਾਨਦਾਰੀ ਦਾ ਕਿਉਂਕਿ ਇਹਨਾਂ ਦੇ ਇਹ ਵਾਅਦਾ ਇੱਕ ਕੀਤਾ ਵਾ ਖੇਤੀ ਜਿਹੜਾ ਇਮਾਨਦਾਰ ਕੀਤਾ ਵਾ ਜਿਹਦੇ ਜਿਹਦੇ 'ਚ ਕੋਈ ਕ腐ਸ਼ਨ ਦਾ ਸਕੋਪ ਨਹੀਂ ਨਾਏ ਕਰਦੇ ਹੀ ਨੇ ਇਹ ਬਲਕੇ ਉਲਟਾ ਜਦਵੀ ਕਿਤੇ ਲੋਡ ਪੈਂਦੀ ਗੁਰੂ ਘਰ ਦੇ ਵਿੱਚ ਜਾਂ ਸਾਂਝੇ ਕੰਮਾਂ ਦੇ ਵਾਸਤੇ ਜਾਂ ਲੰਗਰ ਦੇ ਵਾਸਤੇ ਇਹ ਦੂਰ ਦਰਾਡੇ ਤੱਕ ਆਪਣੀ ਉਸ ਕਮਾਈ ਦੀ ਵਿੱਚੋਂ ਹਿੱਸਾ ਕੱਢ ਕੇ ਲੋਕਾਈ ਦੇ ਵਾਸਤੇ ਲੋਕਾਂ ਦੇ ਵਾਸਤੇ ਪਾਉਂਦੇ ਨੇ ਕੋ ਮੇਰਾ ਅੱਜ ਮਕਸਦ ਸੀਗਾ ਕਿ ਮੈਂ ਹਾਈਲਾਈਟ ਕਰਾਂ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੇ ਪੰਜਾਬ ਦੇ ਵਿੱਚ ਹੋਈ ਅੱਗਾਂ ਦੇ ਕਾਰਨ ਜਿਵੇਂ ਕਿ ਕੋਟਖੂਪੂਰੇ ਚ ਬਹੁਤ ਹੋਇਆ ਕੋਟ ਸੁਖਿਆ ਪਿੰਡ ਹੈ ਸ਼ਾਇਦ ਫਾਜ਼ਿਲਕਾ ਗੁਰੂ ਹਰਸਰਾਏ ਦੇ ਵਿੱਚ ਜ਼ੀਰਾ ਹਲਕੇ ਦੇ ਵਿੱਚ ਮੈਂ ਜਾ ਨਹੀਂ ਸਕਿਆ ਕਿਉਂਕਿ ਮਜਬੂਰੀਆਂ ਨੇ ਕੁਛ ਆਪਣੇ ਕਰੇਲੂ ਹਾਲਾਤ ਕੁਝ ਇਲਾਕਿਆਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਔਰ ਇਸੇ ਤਰ੍ਹਾਂ ਹੀ ਸਾਰਾ ਬਠਿੰਡੇ ਹਲ ਇਲਾਕੇ ਦੇ ਵਿੱਚ ਜ਼ਿਲ੍ਹੇ 'ਚ ਅਤੇ ਹੋਰ ਮਾਜੇ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਇਦਾਂ ਦੀਆਂ ਅੱਗਾਂ ਲੱਗੀਆਂ ਹੋਈਆਂ ਹੋਣਗੀਆਂ ਚੁੱਪ ਕਰਕੇ ਹੱਥ ਤੇ ਹੱਤ ਤਰਕੇ ਬਹਿ ਜਾਂਦੇ ਨੇ ਕਿ ਅਸੀਂ ਕੀ ਕਰ ਸਕਦੇ ਫਿਰ ਇਸ ਨੂੰ ਆਪਣਾ ਉਹ ਸਮਝਦੇ ਕਿ ਸਾਡੀ ਸ਼ਾਇਦ ਕਿਸਮਤ ਹੀ ਇਹ ਆ ਲੇਕਿਨ ਕਿਸਮਤ ਬਦਲੀ ਜਾ ਸਕਦਾ ਇੱਕ ਵਾਰ ਫਿਰ ਮੇਰੀ ਅਪੀਲ ਆ ਚੀਫ ਮਿਨਿਸਟਰ ਪੰਜਾਬ ਨੂੰ ਔਰ ਰੈਵਨਿਊ ਮਿਨਿਸਟਰ ਨੂੰ ਕਿ ਤੁਰੰਤ ਇਹ ਗਰਦਾਵਰੀਆਂ ਕਰਾਈਆਂ ਜਾਣ ਔਰ ਇਹਨਾਂ ਨੂੰ ਬਣਦਾ ਮੁਆਵਜ਼ਾ ਮੁਆਵਜ਼ਾ ਮੇਰੇ ਵੀਰੋ ਉਹ ਨਹੀਂ ਦੇਣਾ ਅਸੀਂ ਲੈਣਾ ਜਿਹੜਾ ਤੁਸੀਂ 5-4000 ਰੁਪਏ ਦਿੰਦੇ ਹੋ ਉਹ ਕੋਝਾ ਮਜ਼ਾਕ ਹੈ ਸਾਡੇ ਮੁਆਵਜ਼ੇ ਦੇ ਨਾਮ ਤੇ ਫਸਲ ਖਰਾਬ ਹੋਈ ਆ 70000 ਦੀ ਤਾਂ ਮੁਆਵਜ਼ਾ ਘੱਟੋ ਘੱਟ ਜਿਹੜਾ ਵਾ ਉਹ 50000 ਰੁਪਏ ਪ੍ਰਤੀ ਏਕੜ ਮੁਆਵਜ਼ਾ ਮਿਲਣਾ ਚਾਹੀਦਾ ਕੇਜਰੀਵਾਲ ਸਾਹਿਬ ਨੇ ਇੱਕ ਵਾਰ ਦਿੱਲੀ ਕਿਹਾ ਸੀਗਾ ਕਿ ਪੁਰਾਣੀ ਸਰਕਾਰੇ ਤੋਂ ਮੁਆਵਜ਼ਾ ਦਿੱਤੀ ਨਹੀਂ ਹੈ ਉਹ ਤਾਂ ਮਜ਼ਾਕ ਕਰਦੀ ਕਿਸਾਨ ਕੇ ਸਾਥ ਔਰ ਥੋੜਾ ਬਹੁਤਾ ਉਹਨਾਂ ਨੇ ਦਿੱਲੀ ਚ ਕੋ ਕੇ ਰਕਬਾ ਘੱਟ ਸੀਗਾ ਨੁਕਸਾਨ ਹੋਇਆ ਸੀ ਫਸਲ ਦਾ ਉਹਨਾਂ ਨੇ ਦਿੱਤਾ ਵੀ ਸੀਗਾ ਕੁਸ਼ਤ ਆਮ ਮੁਆਵਜ਼ੇ ਨਾ ਜ਼ਿਆਦਾ ਲੇਕਿਨ ਪੰਜਾਬ ਦੇ ਵਿੱਚ ਸਾਨੂੰ ਜਿਹੜਾ ਮੁਆਵਜ਼ੇ ਦੀ ਮੰਗ ਕਰਦੇ ਸੀ ਕਿ 50000 ਰੁਪਏ ਪ੍ਰਤੀ ਕੁਇੰਟਲ ਹਰ ਕਿਸਾਨ ਦਾ ਜਿਹੜਾ ਉਹ ਪ੍ਰਤੀ ਏਕੜ ਜਿਹੜਾ ਹੈਗਾ ਉਹ ਮੁਆਵਜ਼ਾ ਜਿਹੜਾ ਦਿੱਤਾ ਜਾਵੇ ਔਰ